ਮੇਰਾ ਨਾਮ ਰੇਨੂ ਆ। ਮੈਂ ਤੇ ਮੰਮੀ ਇਕੱਲੇ ਘਰ ਵਿੱਚ ਰਹਿੰਦੇ ਹਾਂ ਕਿਉਂਕਿ ਮੇਰੇ ਡੈਡੀ ਦੀ ਡੈਥ ਹੋ ਗਈ ਸੀ ਤੇ ਮੇਰਾ ਭਰਾ ਵੀ ਨਹੀਂ ਆ। ਮੇਰੀ ਮੰਮੀ ਦਾ ਮੈਂ ਇਕੱਲਾ ਹੀ ਸਹਾਰਾ ਆ। ਮੇਰੇ ਨਾਨਕੇ ਸਾਡੀ ਹੈਲਪ ਕਰਦੇ ਸੀ, ਸਾਨੂੰ ਉਹਨਾਂ ਦਾ ਬਹੁਤ ਸਹਾਰਾ ਸੀ। ਮੇਰੇ ਨਾਨਕੇ ਨਾਨਾ ਨਾਨੀ, ਮਾਮਾ ਮਾਮੀ ਤੇ ਇੱਕ ਮੇਰੀ ਮਾਸੀ ਸੀ। ਮੇਰੀ ਮਾਸੀ ਦਾ ਹਜੇ ਤੱਕ ਵਿਆਹ ਨਹੀਂ ਹੋਇਆ ਸੀ। ਮਾਸੀ ਦੀ ਉਮਰ ਬੱਤੀ ਸਾਲ ਦੀ ਹੋ ਚੁੱਕੀ ਸੀ। ਮਾਸੀ ਕੈਨੇਡਾ ਵਾਲਾ ਮੁੰਡਾ ਲੱਭਦੀ ਸੀ। ਉਹਦੇ ਲਈ ਕਈ ਰਿਸ਼ਤੇ ਦੇਖੇ ਸੀ, ਪਰ ਅਜੇ ਤੱਕ ਕੋਈ ਸੈੱਟ ਨਹੀਂ ਆਇਆ ਸੀ। ਜੋ ਮੁੰਡਾ ਮਿਲਦਾ ਸੀ, ਉਹਦੀ ਉਮਰ ਮਾਸੀ ਨਾਲ ਮੈਚ ਨਹੀਂ ਕਰਦੀ ਸੀ, ਕਿਉਂਕਿ ਮਾਸੀ ਨੇ ਬਹੁਤ ਜ਼ਿਆਦਾ ਪੜ੍ਹਾਈ ਕੀਤੀ ਹੋਈ ਸੀ। ਉਹ ਚਾਹੁੰਦੀ ਸੀ ਕਿ ਮੁੰਡਾ ਮੇਰੀ ਉਮਰ ਦਾ ਹੀ ਹੋਵੇ, ਪਰ ਛੋਟੀ ਉਮਰ ਦੇ ਮੁੰਡੇ ਮਿਲਦੇ ਸੀ। ਇਸ ਤਰ੍ਹਾਂ ਕਰਦੇ ਕਰਦੇ ਮਾਸੀ ਦੀ ਉਮਰ ਬੱਤੀ ਸਾਲ ਦੀ ਹੋ ਚੁੱਕੀ ਸੀ। ਨਾਨੀ ਨੂੰ ਬਹੁਤ ਫਿਕਰ ਸੀ। ਮੇਰੀ ਮੰਮੀ ਮਾਸੀ ਨਾਲੋਂ ਕਾਫੀ ਵੱਡੀ ਸੀ। ਜਦੋਂ ਮੇਰੀ ਮੰਮੀ ਦਾ ਵਿਆਹ ਹੋਇਆ ਸੀ, ਉਦੋਂ ਮਾਸੀ ਕਾਫੀ ਛੋਟੀ ਸੀ। ਮੇਰੇ ਮਾਮੇ ਦੇ ਦੋ ਜਵਾਕ ਸੀ, ਇੱਕ ਮੁੰਡਾ ਇੱਕ ਕੁੜੀ। ਅਸੀਂ ਛੁੱਟੀਆਂ ਵਿੱਚ ਨਾਨਕੇ ਰਹਿਣ ਚਲੇ ਜਾਂਦੇ ਸੀ। ਸਾਡੇ ਕੋਲ ਮੇਰਾ ਨਾਨਾ ਕਾਫੀ ਕਾਫੀ ਦਿਨ ਰਹਿ ਜਾਂਦਾ ਸੀ, ਕਿਉਂਕਿ ਮੈਂ ਤੇ ਮੰਮੀ ਇਕੱਲੇ ਹੁੰਦੇ ਸੀ। ਨਾਨਾ ਜੀ ਚਾਹੁੰਦੇ ਸੀ ਕਿ ਅਸੀਂ ਪੱਕਾ ਹੀ ਨਾਨਕੇ ਰਹਿਣ ਲੱਗ ਜਾਈਏ, ਪਰ ਮੰਮੀ ਇਸ ਗੱਲ ਵਿੱਚ ਰਾਜ਼ੀ ਨਹੀਂ ਸੀ। ਮੰਮੀ ਕਹਿੰਦੀ ਸੀ ਕਿ ਸਾਡੇ ਘਰ ਦੀ ਦੇਖਭਾਲ ਫਿਰ ਕੌਣ ਕਰੂਗਾ। ਮੈਂ ਬਹੁਤ ਛੋਟੀ ਸੀ ਜਦੋਂ ਮੇਰੇ ਡੈਡੀ ਦੀ ਡੈਥ ਹੋ ਗਈ ਸੀ। ਮੇਰੇ ਡੈਡੀ ਖੇਤੀਬਾੜੀ ਕਰਦੇ ਸੀ ਤੇ ਉਹਨਾਂ ਦੀ ਖੇਤ ਕਰੰਟ ਲੱਗਣ ਨਾਲ ਡੈਥ ਹੋ ਗਈ ਸੀ। ਮੈਂ ਹੁਣ ਦਸਵੀਂ ਕਲਾਸ ਵਿੱਚ ਪੜ੍ਹਦੀ ਸੀ। ਮੈਂ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਮੇਰੀ ਆਪਣੀ ਮਾਸੀ ਨਾਲ ਬਹੁਤ ਜ਼ਿਆਦਾ ਬਣਦੀ ਸੀ। ਮੈਂ ਮੰਮੀ ਨੂੰ ਕਹਿ ਦਿੰਦੀ ਸੀ ਕਿ ਮੈਂ ਵੀ ਮਾਸੀ ਵਾਂਗ ਪੜ੍ਹ ਕੇ ਕੈਨੇਡਾ ਜਾਵਾਂਗੀ। ਮੇਰੀ ਮੰਮੀ ਬਹੁਤ ਭੋਲੀ ਜਿਹੀ ਸੀ। ਕਦੇ-ਕਦੇ ਮੈਨੂੰ ਆਪਣੀ ਮੰਮੀ 'ਤੇ ਬਹੁਤ ਤਰਸ ਆ ਜਾਂਦਾ ਸੀ। ਮੰਮੀ ਮੈਨੂੰ ਕਹਿੰਦੀ ਰਹਿੰਦੀ ਸੀ ਕਿ ਤੂੰ ਸਕੂਲ ਵਿੱਚ ਸਿਆਣੀ ਬਣ ਕੇ ਰਿਹਾ ਕਰ, ਤੇਰੇ ਸਿਰ 'ਤੇ ਪਿਓ ਜਾਂ ਭਰਾ ਨਹੀਂ ਆ। ਮੈਨੂੰ ਪਤਾ ਮੈਂ ਤੈਨੂੰ ਕਿਵੇਂ ਪਾਲਿਆ, ਇਸ ਕਰਕੇ ਤੂੰ ਕਦੇ ਵੀ ਮੈਨੂੰ ਕੋਈ ਲਾਂਭਾ ਨਾ ਦਵਾ ਦੀਂ। ਮੈਂ ਮੰਮੀ ਨੂੰ ਹੌਸਲਾ ਦਿੰਦੀ ਸੀ ਕਿ ਤੁਸੀਂ ਕਦੇ ਵੀ ਇੱਦਾਂ ਦੀ ਗੱਲ ਨਾ ਸੋਚੋ, ਮੈਂ ਕਦੇ ਵੀ ਤੁਹਾਡਾ ਸਿਰ ਨੀਵਾਂ ਨਹੀਂ ਹੋਣ ਦਿੰਦੀ। ਮੈਨੂੰ ਮੇਰੇ ਘਰ ਦੇ ਹਾਲਾਤਾਂ ਨੇ ਸਮਝਦਾਰ ਬਣਾ ਦਿੱਤਾ ਸੀ। ਮੰਮੀ ਹਰੇਕ ਕੰਮ ਵਿੱਚ ਮੇਰੇ ਨਾਨਕਿਆਂ ਦੀ ਸਲਾਹ ਲੈਂਦੀ ਸੀ, ਕਿਉਂਕਿ ਸ਼ੁਰੂ ਤੋਂ ਉਹਨਾਂ ਨੇ ਸਾਨੂੰ ਸਹਾਰਾ ਦਿੱਤਾ ਸੀ। ਮੇਰੀਆਂ ਭੂਆ ਹੁਣੀ ਤਾਂ ਸਾਡੇ ਨਾਲ ਲੜਦੀਆਂ ਰਹਿੰਦੀਆਂ ਸੀ। ਉਹ ਹਮੇਸ਼ਾ ਮੰਮੀ ਨੂੰ ਕਹਿੰਦੀਆਂ ਸੀ ਕਿ ਸਾਡੇ ਭਰਾ ਨੂੰ ਤੂੰ ਖਾ ਗਈ ਆਂ। ਮੈਨੂੰ ਇਸ ਗੱਲ 'ਤੇ ਬਹੁਤ ਗੁੱਸਾ ਆਉਂਦਾ ਸੀ। ਮੇਰੇ ਦਿਲ ਵਿੱਚ ਭੂਆ ਹੁਣਾਂ ਲਈ ਨਫ਼ਰਤ ਪੈਦਾ ਹੋ ਗਈ ਸੀ, ਕਿਉਂਕਿ ਉਹ ਮੇਰੀ ਮੰਮੀ ਨੂੰ ਚੰਗਾ ਨਹੀਂ ਮੰਨਦੀਆਂ ਸੀ। ਭੂਆ ਹੁਣੀ ਮੈਨੂੰ ਛੁੱਟੀਆਂ ਵਿੱਚ ਲੈਣ ਆਉਂਦੀਆਂ ਸੀ, ਪਰ ਮੈਂ ਉਹਨਾਂ ਨਾਲ ਨਹੀਂ ਜਾਂਦੀ ਸੀ, ਕਿਉਂਕਿ ਉੱਥੇ ਵੀ ਉਹ ਮੈਨੂੰ ਘੂਰਦੀਆਂ ਰਹਿੰਦੀਆਂ ਸੀ। ਮੈਂ ਇੰਨੀ ਜ਼ਿਆਦਾ ਵੱਡੀ ਨਹੀਂ ਸੀ ਅਤੇ ਇੱਕ ਵਾਰ ਮੈਂ ਭੂਆ ਕੇ ਪਿੰਡ ਰਹਿਣ ਗਈ ਸੀ, ਉਦੋਂ ਮੈਂ ਅੱਠਵੀਂ ਕਲਾਸ ਵਿੱਚ ਪੜ੍ਹਦੀ ਸੀ।
ਭੂਆ ਮੇਰੇ ਤੋਂ ਸਾਰਾ ਕੰਮ ਕਰਾਉਂਦੀ ਸੀ, ਆਪਣੇ ਬੱਚਿਆਂ ਨੂੰ ਅੰਦਰ ਬਿਠਾ ਲੈਂਦੀ ਸੀ ਤੇ ਮੈਂ ਗਰਮੀ ਵਿੱਚ ਕੰਮ ਕਰਦੀ ਰਹਿੰਦੀ ਸੀ, ਜਦਕਿ ਉਦੋਂ ਮੈਂ ਇੰਨੀ ਵੱਡੀ ਵੀ ਨਹੀਂ ਸੀ, ਮੈਨੂੰ ਇੰਨਾ ਕੰਮ ਆਉਂਦਾ ਵੀ ਨਹੀਂ ਸੀ, ਪਰ ਫਿਰ ਵੀ ਧੱਕੇ ਨਾਲ ਕਹਿ ਕਹਿ ਕੇ ਮੈਥੋਂ ਕੰਮ ਕਰਾਈ ਜਾਂਦੀ ਸੀ। ਇਸ ਕਰਕੇ ਮੈਂ ਉੱਥੇ ਜਾ ਕੇ ਖੁਸ਼ ਨਹੀਂ ਸੀ। ਮੇਰੀਆਂ ਦੋ ਭੂਆ ਸੀ। ਮੇਰੇ ਦਸਵੀਂ ਦੇ ਪੇਪਰ ਹੋ ਗਏ ਸੀ, ਹੁਣ ਮੈਂ ਘਰੇ ਫ੍ਰੀ ਸੀ। ਮੈਂ ਮੰਮੀ ਨੂੰ ਕਿਹਾ ਕਿ ਆਪਾਂ ਨਾਨਕੇ ਚੱਲੀਏ, ਪਰ ਮੰਮੀ ਕਹਿੰਦੀ ਸੀ ਕਿ ਅਜੇ ਥੋੜ੍ਹੇ ਦਿਨ ਰੁਕ ਕੇ ਚੱਲਾਂਗੇ। ਅਗਲੇ ਦਿਨ ਮੇਰੀ ਵੱਡੀ ਭੂਆ ਆ ਗਈ। ਉਹ ਸਾਨੂੰ ਕਹਿਣ ਲੱਗ ਗਈ ਕਿ ਮੇਰੇ ਨਾਲ ਮੇਰੇ ਪਿੰਡ ਚੱਲੋ। ਮੰਮੀ ਕਹਿੰਦੀ ਕਿ ਮੈਨੂੰ ਅਜੇ ਥੋੜ੍ਹੇ ਜਿਹੇ ਕੰਮ ਨੇ, ਮੈਂ ਉਹ ਕਰਕੇ ਆ ਜਾਊਂਗੀ, ਤੁਸੀਂ ਰੇਣੂ ਨੂੰ ਲੈ ਜਾਓ। ਜਦ ਕਿ ਮੈਂ ਉੱਥੇ ਜਾ ਕੇ ਬਿਲਕੁਲ ਖੁਸ਼ ਨਹੀਂ ਸੀ, ਕਿਉਂਕਿ ਭੂਆ ਦੇ ਜਵਾਕ ਮੇਰੇ ਨਾਲੋਂ ਕਾਫੀ ਵੱਡੇ ਸੀ, ਮੇਰੀ ਉਹਨਾਂ ਨਾਲ ਮੱਤ ਨਹੀਂ ਮਿਲਦੀ ਸੀ। ਮੈਂ ਛੋਟੀ ਸੀ ਤੇ ਉਹ ਕਾਫੀ ਵੱਡੇ ਸੀ। ਭੂਆ ਦਾ ਮੁੰਡਾ ਤੇ ਕੁੜੀ ਕਾਲਜ ਵਿੱਚ ਪੜ੍ਹਦੇ ਸੀ। ਉਹ ਮੇਰੇ ਨਾਲ ਜ਼ਿਆਦਾ ਗੱਲਬਾਤ ਵੀ ਨਹੀਂ ਕਰਦੇ ਸੀ। ਇਸ ਕਰਕੇ ਮੈਂ ਉੱਥੇ ਨਹੀਂ ਜਾਣਾ ਚਾਹੁੰਦੀ ਸੀ, ਪਰ ਮੰਮੀ ਨੇ ਮੇਰੇ ਤੋਂ ਬਿਨਾਂ ਪੁੱਛੇ ਹੀ ਉਹਨਾਂ ਨੂੰ ਹਾਂ ਕਹਿ ਦਿੱਤੀ। ਮੰਮੀ ਮੈਨੂੰ ਕਹਿੰਦੀ ਕਿ ਮੈਂ ਬਾਅਦ ਵਿੱਚ ਆ ਜਾਊਂਗੀ, ਹੁਣ ਤੂੰ ਚਲੀ ਜਾ, ਉਹ ਤੈਨੂੰ ਇੰਨੇ ਮਾਣ ਨਾਲ ਲੈਣ ਆਏ ਆ। ਮੇਰੀ ਮੰਮੀ ਬਹੁਤ ਭੋਲੀ ਸੀ, ਪਰ ਮੇਰੀਆਂ ਭੂਆ ਹੁਣੀ ਬਹੁਤ ਚਲਾਕ ਸੀ। ਜਦੋਂ ਭੂਆ ਹੁਣੀ ਕਿਤੇ ਮੰਮੀ ਨੂੰ ਹੱਸ ਕੇ ਬੁਲਾ ਲੈਂਦੀਆਂ ਸੀ ਤਾਂ ਮੰਮੀ ਖੁਸ਼ ਹੋ ਜਾਂਦੀ ਸੀ, ਪਰ ਮੈਨੂੰ ਭੂਆ ਹੁਣੀ ਬਿਲਕੁਲ ਚੰਗੀਆਂ ਨਹੀਂ ਲੱਗਦੀਆਂ ਸੀ, ਕਿਉਂਕਿ ਮੈਂ ਨਿੱਕੇ ਹੁੰਦੇ ਤੋਂ ਲੈ ਕੇ ਉਹਨਾਂ ਨੂੰ ਮੰਮੀ ਨਾਲ ਲੜਦੀਆਂ ਹੋਇਆਂ ਦੇਖਿਆ ਆ। ਜਦੋਂ ਮੇਰੇ ਡੈਡੀ ਦੀ ਡੈਥ ਹੋ ਗਈ ਸੀ, ਉਦੋਂ ਤੋਂ ਹੀ ਉਹ ਉਹਨਾਂ ਦੀ ਮੌਤ ਦੀ ਜ਼ਿੰਮੇਵਾਰ ਮੰਮੀ ਨੂੰ ਹੀ ਕਹਿੰਦੀਆਂ ਸੀ। ਮੈਨੂੰ ਮੰਮੀ 'ਤੇ ਬਹੁਤ ਗੁੱਸਾ ਆ ਰਿਹਾ ਸੀ, ਕਿਉਂਕਿ ਉਹਨਾਂ ਨੇ ਭੂਆ ਨੂੰ ਕਿਉਂ ਕਿਹਾ ਕਿ ਰੇਣੂ ਚਲੀ ਜਾਊਗੀ। ਹੁਣ ਮੰਮੀ ਨੇ ਕਹਿ ਦਿੱਤਾ ਸੀ ਤਾਂ ਮੈਨੂੰ ਭੂਆ ਨਾਲ ਜਾਣਾ ਹੀ ਪੈਣਾ ਸੀ, ਪਰ ਮੈਂ ਮੰਮੀ ਨੂੰ ਕਹਿ ਦਿੱਤਾ ਕਿ ਦੋ ਕੁ ਦਿਨਾਂ ਤੱਕ ਮੈਨੂੰ ਆ ਕੇ ਲੈ ਜਿਓ, ਮੇਰਾ ਉੱਥੇ ਦਿਲ ਨਹੀਂ ਲੱਗਣਾ। ਤਾਂ ਮੰਮੀ ਕਹਿੰਦੀ, ਚੱਲ ਪੁੱਤ ਠੀਕ ਆ, ਮੈਂ ਤੈਨੂੰ ਦੋ ਦਿਨਾਂ ਤੱਕ ਆ ਕੇ ਲੈ ਜਾਊਂਗੀ। ਮੈਂ ਤੇ ਭੂਆ ਸ਼ਾਮ ਨੂੰ ਬੱਸ 'ਤੇ ਭੂਆ ਦੇ ਪਿੰਡ ਚਲੀਆਂ ਗਈਆਂ। ਜਦੋਂ ਅਸੀਂ ਭੂਆ ਦੇ ਘਰ ਪਹੁੰਚ ਗਈਆਂ ਤਾਂ ਮੇਰੀ ਭੂਆ ਦੇ ਜਵਾਕ ਵਿਹੜੇ 'ਚ ਬੈਠੇ ਸੀ। ਮੈਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਉਹ ਬਸ ਥੋੜ੍ਹਾ ਜਿਹਾ ਹੀ ਬੋਲੇ ਤੇ ਮੈਂ ਉਹਨਾਂ ਦੇ ਕੋਲ ਬੈਠ ਗਈ। ਭੂਆ ਦੀ ਕੁੜੀ ਤਾਂ ਬਸ ਫੋਨ 'ਤੇ ਹੀ ਲੱਗੀ ਪਈ ਸੀ, ਪਤਾ ਨਹੀਂ ਕਿਸੇ ਨਾਲ ਚੈਟ ਕਰੀ ਜਾਂਦੀ ਸੀ। ਮੈਂ ਉਹਦੇ ਫੋਨ ਵੱਲ ਦੇਖਣ ਲੱਗੀ ਤਾਂ ਉਹ ਉੱਠ ਕੇ ਅੰਦਰ ਚਲੀ ਗਈ ਤੇ ਫਿਰ ਮੈਂ ਆਪਣੀ ਭੂਆ ਦੇ ਮੁੰਡੇ ਨੂੰ ਬੁਲਾਇਆ। ਮੈਂ ਕਿਹਾ, ਵੀਰੇ ਤੁਸੀਂ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ? ਤਾਂ ਉਹ ਮੈਨੂੰ ਹੱਸ ਕੇ ਕਹਿਣ ਲੱਗਾ ਕਿ ਮੈਂ ਤਾਂ ਵੱਡੀ ਕਲਾਸ ਵਿੱਚ ਪੜ੍ਹਦਾ ਆ। ਮੈਂ ਕਿਹਾ, ਵੱਡੀ ਕਲਾਸ ਕਿਹੜੀ ਹੁੰਦੀ ਆ? ਤਾਂ ਉਹ ਕਹਿਣ ਲੱਗਾ ਕਿ ਮੈਂ ਤਾਂ ਬੀ ਏ ਕਰਦਾ। ਮੈਂ ਕਿਹਾ, ਉਹ ਤਾਂ ਪਲੱਸ ਟੂ ਤੋਂ ਬਾਅਦ ਹੀ ਹੁੰਦੀ ਆ। ਕਹਿੰਦਾ, ਹਾਂ ਫਿਰ ਵੱਡੀ ਹੀ ਆ। ਭੂਆ ਸਾਰਾ ਦਿਨ ਮੇਰੇ ਕੋਲੋਂ ਕੰਮ ਕਰਾਉਂਦੀ ਰਹਿੰਦੀ ਸੀ। ਭੂਆ ਦੀ ਕੁੜੀ ਤਾਂ ਭੂਆ ਦੇ ਆਖੇ ਨਹੀਂ ਲੱਗਦੀ ਸੀ। ਜਦੋਂ ਵੀ ਭੂਆ ਆਪਣੀ ਕੁੜੀ ਨੂੰ ਕੋਈ ਕੰਮ ਕਹਿੰਦੀ ਸੀ ਤਾਂ ਉਹ ਝੱਟ ਹੀ ਜਵਾਬ ਦੇ ਦਿੰਦੀ ਸੀ। ਉਹ ਤਾਂ ਅੰਦਰ ਏਸੀ ਵਿੱਚ ਬੈਠ ਕੇ ਫੋਨ ਦੇਖਦੀ ਰਹਿੰਦੀ ਸੀ। ਭੂਆ ਦਾ ਮੁੰਡਾ ਤੇ ਕੁੜੀ ਅੰਦਰ ਏਸੀ ਵਿੱਚ ਬੈਠ ਜਾਂਦੇ ਸੀ ਤੇ ਮੈਨੂੰ ਸਾਰਾ ਦਿਨ ਕੰਮ ਲਾਈ ਰੱਖਦੇ ਸੀ। ਕਦੇ ਮੁੰਡਾ ਕਹਿ ਦਿੰਦਾ ਸੀ ਪਾਣੀ ਦਾ ਗਲਾਸ ਲਿਆ ਦੇ, ਕਦੇ ਕੁੜੀ ਕਹਿ ਦਿੰਦੀ ਸੀ ਤੇ ਰੋਟੀ ਵੀ ਉਹਨਾਂ ਨੂੰ ਮੈਂ ਹੀ ਲਿਆ ਕੇ ਦਿੰਦੀ ਸੀ। ਉਹ ਸਾਰਾ ਦਿਨ ਮੈਨੂੰ ਤੋਰੀ ਰੱਖਦੇ ਸੀ। ਭੂਆ ਵੀ ਮੇਰੇ ਕੋਲੋਂ ਕੰਮ ਕਰਾਉਂਦੀ ਰਹਿੰਦੀ ਸੀ। ਮੇਰਾ ਉੱਥੇ ਬਿਲਕੁਲ ਵੀ ਦਿਲ ਨਹੀਂ ਲੱਗਦਾ ਸੀ। ਮੈਂ ਇੱਕ ਦਿਨ ਆਪਣੀ ਮੰਮੀ ਨੂੰ ਫੋਨ ਕੀਤਾ ਕਿ ਤੁਸੀਂ ਆਏ ਕਿਉਂ ਨਹੀਂ, ਤੁਸੀਂ ਆ ਕੇ ਮੈਨੂੰ ਲੈ ਜਾਓ।
ਮੈਂ ਮੰਮੀ ਨੂੰ ਫੋਨ 'ਤੇ ਦੱਸਿਆ ਕਿ ਭੂਆ ਮੇਰੇ ਕੋਲੋਂ ਸਾਰਾ ਕੰਮ ਕਰਾਉਂਦੀ ਆ, ਤਾਂ ਮੰਮੀ ਮੈਨੂੰ ਕਹਿਣ ਲੱਗੀ, ਫਿਰ ਕੀ ਹੋ ਗਿਆ ਪੁੱਤ, ਕੰਮ ਕਰਦਾ ਬੰਦਾ ਘਸ ਨਹੀਂ ਜਾਂਦਾ, ਸਗੋਂ ਕੰਮ ਕਰਨ ਦੀ ਆਦਤ ਪੈ ਜਾਂਦੀ ਆ, ਇਸ ਕਰਕੇ ਤੂੰ ਆਖੇ ਲੱਗ ਜਿਆ ਕਰ। ਮੰਮੀ ਕਹਿੰਦੀ, ਕੋਈ ਗੱਲ ਨਹੀਂ, ਤੂੰ ਇੱਕ ਹਫ਼ਤਾ ਰਹਿ ਲਾ, ਫਿਰ ਮੈਂ ਤੈਨੂੰ ਆ ਕੇ ਲੈ ਜਾਊਂਗੀ। ਜੇ ਮੈਂ ਅੱਜ ਹੀ ਲੈਣ ਆ ਗਈ ਤਾਂ ਤੇਰੀ ਭੂਆ ਨੇ ਕਹਿਣਾ ਅਜੇ ਦੋ ਦਿਨ ਕੁੜੀ ਨੂੰ ਆਈ ਨੂੰ ਹੋਏ ਆ ਤੇ ਇਹ ਮਗਰ ਹੀ ਲੈਣ ਆ ਗਈ ਆ, ਇਸ ਕਰਕੇ ਤੂੰ ਇੱਕ ਹਫ਼ਤਾ ਰਹਿ ਲਾ, ਫਿਰ ਆਪਾਂ ਤੇਰੇ ਨਾਨਕੇ ਘਰ ਚੱਲਾਂਗੇ। ਮੈਂ ਕਿਹਾ ਠੀਕ ਆ। ਮੈਂ ਮੰਮੀ ਦਾ ਕਹਿਣਾ ਨਹੀਂ ਮੋੜ ਸਕਦੀ ਸੀ। ਮੈਨੂੰ ਆਈ ਨੂੰ ਚਾਰ ਪੰਜ ਦਿਨ ਹੋ ਗਏ ਸੀ। ਇੱਕ ਦਿਨ ਭੂਆ ਦਾ ਮੁੰਡਾ ਮੈਨੂੰ ਕਹਿੰਦਾ, ਤੂੰ ਕੀ ਖਾਣਾ? ਤਾਂ ਮੈਂ ਕਿਹਾ ਮੈਨੂੰ ਗੋਲ ਗੱਪੇ ਬਹੁਤ ਪਸੰਦ ਆ। ਤਾਂ ਉਹ ਮੈਨੂੰ ਕਹਿੰਦਾ, ਚੱਲ ਤੈਨੂੰ ਸ਼ਹਿਰ ਗੋਲ ਗੱਪੇ ਖਵਾ ਕੇ ਲਿਆਵਾਂ। ਮੈਨੂੰ ਬਹੁਤ ਚਾਅ ਚੜ੍ਹ ਗਿਆ। ਮੈਂ ਭੂਆ ਨੂੰ ਪੁੱਛਿਆ ਤਾਂ ਭੂਆ ਕਹਿੰਦੀ, ਜੇ ਉਹ ਤੈਨੂੰ ਲੈ ਕੇ ਜਾਂਦਾ ਤਾਂ ਚਲੀ ਜਾ। ਮੈਂ ਤੇ ਭੂਆ ਦਾ ਮੁੰਡਾ ਮੋਟਰਸਾਈਕਲ 'ਤੇ ਸ਼ਹਿਰ ਚਲੇ ਗਏ ਤੇ ਉੱਥੇ ਉਹਨੇ ਮੈਨੂੰ ਗੋਲ ਗੱਪੇ ਖਵਾਏ ਤੇ ਆਈਸਕ੍ਰੀਮ ਵੀ ਖਵਾਈ। ਜਦੋਂ ਮੈਂ ਆਈਸਕ੍ਰੀਮ ਖਾ ਰਹੀ ਸੀ ਤਾਂ ਭੂਆ ਦਾ ਮੁੰਡਾ ਮੈਨੂੰ ਕਹਿੰਦਾ, ਤੇਰੇ ਤੋਂ ਇੱਕ ਗੱਲ ਪੁੱਛਾਂ? ਮੈਂ ਕਿਹਾ ਹਾਂ ਵੀਰੇ ਪੁੱਛ। ਤਾਂ ਉਹ ਮੈਨੂੰ ਕਹਿੰਦਾ, ਤੇਰਾ ਕੋਈ ਸਕੂਲ ਵਿੱਚ ਬੋਆਏਫਰੈਂਡ ਹੈਗਾ? ਉਹਦੀ ਇਹ ਗੱਲ ਸੁਣ ਕੇ ਮੈਨੂੰ ਬੜਾ ਗੁੱਸਾ ਆਇਆ। ਮੈਂ ਕਿਹਾ ਨਹੀਂ। ਕਹਿੰਦਾ ਲੈ ਹੋਊਗਾ। ਮੈਂ ਕਿਹਾ ਨਹੀਂ ਹੈਗਾ। ਤਾਂ ਮੈਨੂੰ ਕਹਿੰਦਾ, ਫਿਰ ਤੇਰਾ ਬੋਆਏਫਰੈਂਡ ਬਣਾ ਦਈਏ? ਮੈਂ ਉਹਦੀ ਗੱਲ ਸੁਣ ਕੇ ਹੈਰਾਨ ਜਿਹੀ ਰਹਿ ਗਈ। ਮੈਂ ਕਿਹਾ ਵੀਰੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ? ਉਹ ਕਹਿੰਦਾ, ਤੇਰਾ ਬੋਆਏਫਰੈਂਡ ਬਣਾਉਣਾ, ਇਸ ਲਈ ਤਾਂ ਮੈਂ ਤੈਨੂੰ ਬਾਹਰ ਲੈ ਕੇ ਆਇਆ। ਪਰ ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਹੀ ਸੀ ਕਿ ਉਹ ਇੱਦਾਂ ਕਿਉਂ ਬੋਲੀ ਜਾਂਦਾ ਆ। ਮੈਂ ਆਪਣੀ ਭੂਆ ਦੇ ਮੁੰਡੇ ਨੂੰ ਕਿਹਾ ਕਿ ਚੱਲ ਵੀਰੇ ਘਰ ਚੱਲਦੇ ਹਾਂ। ਤਾਂ ਉਹ ਮੈਨੂੰ ਕਹਿੰਦਾ, ਕੋਈ ਗੱਲ ਨਹੀਂ, ਇੰਨੀ ਕਾਹਦੀ ਕਾਹਲੀ ਆ, ਪਹਿਲਾਂ ਤੂੰ ਮੇਰੀ ਗੱਲ ਦਾ ਜਵਾਬ ਦੇ ਕਿ ਤੇਰਾ ਬੋਆਏਫਰੈਂਡ ਬਣਾ ਦਈਏ। ਇੱਦਾਂ ਕਹਿ ਕੇ ਉਹਨੇ ਮੇਰਾ ਹੱਥ ਫੜ ਲਿਆ। ਮੈਨੂੰ ਬਹੁਤ ਅਜੀਬ ਜਿਹਾ ਲੱਗ ਰਿਹਾ ਸੀ। ਕਹਿੰਦਾ, ਤੇਰਾ ਬੋਆਏਫਰੈਂਡ ਪਤਾ ਕੌਣ ਬਣ ਸਕਦਾ? ਮੈਂ ਤੇਰਾ ਬੋਆਏਫਰੈਂਡ ਬਣ ਸਕਦਾ। ਬੋਆਏਫਰੈਂਡ ਬਣਾਉਣਾ ਕੋਈ ਮਾੜੀ ਗੱਲ ਨਹੀਂ ਆ, ਤੂੰ ਇੱਕ ਵਾਰ ਬਣਾ ਕੇ ਦੇਖ ਕਿੰਨਾ ਵਧੀਆ ਲੱਗੂਗਾ। ਉਹ ਮੈਨੂੰ ਇਹ ਸਭ ਕਹੀ ਜਾ ਰਿਹਾ ਸੀ। ਮੈਨੂੰ ਇਹ ਸੁਣ ਕੇ ਬਹੁਤ ਬੁਰਾ ਜਿਹਾ ਲੱਗ ਰਿਹਾ ਸੀ ਤੇ ਮੈਂ ਉੱਥੇ ਖੜ੍ਹੀ ਰੋਈ ਜਾ ਰਹੀ ਸੀ। ਮੈਨੂੰ ਕਹਿੰਦਾ, ਜੇ ਤੂੰ ਮੈਨੂੰ ਆਪਣਾ ਬੋਆਏਫਰੈਂਡ ਬਣਾ ਲਵੇਂਗੀ ਤਾਂ ਆਪਾਂ ਦੋਨਾਂ ਨੂੰ ਬਹੁਤ ਵਧੀਆ ਲੱਗੂਗਾ, ਆਪਾਂ ਦੋਵੇਂ ਘੁੰਮਾਂਗੇ ਫਿਰਾਂਗੇ, ਖਾਵਾਂਗੇ ਪੀਵਾਂਗੇ। ਮੈਨੂੰ ਇਸ ਗੱਲ ਦੀ ਹੈਰਾਨੀ ਸੀ ਕਿ ਮੈਂ ਕਿੰਨੀ ਛੋਟੀ ਸੀ ਤੇ ਉਹ ਕਾਲਜ ਵਿੱਚ ਪੜ੍ਹਦਾ ਸੀ ਤੇ ਉੱਪਰ ਦੀ ਰਿਸ਼ਤਾ ਵੀ ਭੈਣ ਭਰਾ ਦਾ ਸੀ ਤੇ ਉਹ ਕੀ ਬਕਵਾਸ ਕਰੀ ਜਾ ਰਿਹਾ ਸੀ। ਮੈਨੂੰ ਉੱਥੇ ਖੜ੍ਹੀ ਖੜ੍ਹੀ ਨੂੰ ਬਹੁਤ ਘਬਰਾਹਟ ਹੋਣ ਲੱਗੀ। ਮੈਂ ਉਹਨੂੰ ਕਿਹਾ ਕਿ ਮੈਨੂੰ ਘਰ ਲੈ ਕੇ ਜਾ। ਕਹਿੰਦਾ, ਪਹਿਲਾਂ ਮੇਰੀ ਗੱਲ ਦਾ ਜਵਾਬ ਤਾਂ ਦੇ, ਫਿਰ ਮੈਂ ਤੈਨੂੰ ਘਰ ਲੈ ਕੇ ਜਾਊਂਗਾ। ਤਾਂ ਮੈਂ ਉਹਨੂੰ ਕਿਹਾ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਤੁਸੀਂ ਆਪਣੀ ਛੋਟੀ ਭੈਣ ਨਾਲ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਤੁਸੀਂ ਇੰਨੇ ਵੱਡੇ ਹੋ ਤੇ ਪੜ੍ਹੇ ਲਿਖੇ ਹੋ, ਸਮਝਦਾਰ ਹੋਣਾ ਚਾਹੀਦਾ ਤੁਹਾਨੂੰ, ਪਰ ਤੁਸੀਂ ਕਿਹੋ ਜਿਹਾ ਬਕਵਾਸ ਕਰੀ ਜਾ ਰਹੇ ਹੋ, ਉਹ ਵੀ ਆਪਣੀ ਭੈਣ ਨਾਲ। ਤੁਸੀਂ ਮੈਨੂੰ ਲੈ ਜਾਓ ਇੱਥੋਂ, ਨਹੀਂ ਤਾਂ ਫਿਰ ਮੈਂ ਇੱਥੋਂ ਬੱਸ 'ਤੇ ਚਲੀ ਜਾਊਂਗੀ। ਮੈਂ ਉਹਨੂੰ ਕਿਹਾ ਕਿ ਮੈਂ ਇੱਥੇ ਲੋਕਾਂ ਨੂੰ ਦੱਸ ਦਿਆਂਗੀ। ਤਾਂ ਉਹ ਡਰਦਾ ਹੋਇਆ ਮੈਨੂੰ ਬਾਈਕ 'ਤੇ ਬਿਠਾ ਕੇ ਘਰ ਲੈ ਗਿਆ ਤੇ ਰਾਹ ਵਿੱਚ ਮੈਨੂੰ ਕਹਿੰਦਾ, ਜੇ ਤੂੰ ਘਰ ਜਾ ਕੇ ਕਿਸੇ ਨੂੰ ਦੱਸਿਆ ਤਾਂ ਮੈਂ ਤੈਨੂੰ ਛੱਡਾਂਗਾ ਨਹੀਂ। ਮੈਂ ਬਾਈਕ ਦੇ ਪਿੱਛੇ ਬੈਠੀ ਰੋਈ ਜਾ ਰਹੀ ਸੀ ਤੇ ਸੋਚ ਰਹੀ ਸੀ ਕਿ ਕਾਸ਼ ਮੇਰਾ ਸਕਾ ਭਰਾ ਹੁੰਦਾ, ਕਿਉਂਕਿ ਅੱਜ ਕੱਲ੍ਹ ਰਿਸ਼ਤੇਦਾਰ ਵੀ ਕੋਈ ਭਰਾ ਨਹੀਂ ਬਣਦਾ।
ਜੇ ਉਹ ਮੈਨੂੰ ਭੈਣ ਸਮਝਦਾ ਹੁੰਦਾ ਤਾਂ ਇਹ ਸਭ ਗੱਲਾਂ ਨਾ ਕਹਿੰਦਾ। ਇਹ ਗੱਲਾਂ ਉਹ ਆਪਣੀ ਸਕੀ ਭੈਣ ਨੂੰ ਕਿਉਂ ਨਹੀਂ ਕਹਿ ਸਕਦਾ? ਕਿਉਂਕਿ ਉਹ ਉਹਦੀ ਭੈਣ ਲੱਗਦੀ ਆ ਤੇ ਮੈਂ ਉਹਦੀ ਭੈਣ ਨਹੀਂ ਲੱਗਦੀ ਸੀ। ਫਿਰ ਅਸੀਂ ਘਰੇ ਆ ਗਏ। ਜਦੋਂ ਅਸੀਂ ਘਰੇ ਆਏ ਤਾਂ ਭੂਆ ਮੈਨੂੰ ਕਹਿਣ ਲੱਗੀ, ਚੱਲ ਹੁਣ ਤੂੰ ਸ਼ਹਿਰ ਖਾ ਪੀ ਕੇ ਆਈ ਆਂ, ਅੱਜ ਤੂੰ ਰੋਟੀ ਬਣਾ। ਮੈਂ ਭੂਆ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਕਿ ਜੇ ਮੈਂ ਥੋੜ੍ਹਾ ਜਿਹਾ ਸ਼ਹਿਰ ਖਾ ਪੀ ਆਈ ਤਾਂ ਉਹਦੇ ਵੱਟੇ ਉਹ ਮੇਰੇ ਕੋਲੋਂ ਕੰਮ ਕਰਵਾਉਣਗੇ। ਫਿਰ ਮੈਂ ਸਾਰਿਆਂ ਲਈ ਰੋਟੀ ਬਣਾਈ। ਮੇਰਾ ਭੂਆ ਕੇ ਪਿੰਡ ਬਿਲਕੁਲ ਵੀ ਜੀਅ ਨਹੀਂ ਲੱਗਦਾ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਭੂਆ ਦੇ ਮੁੰਡੇ ਦੀ ਕੀਤੀ ਹਰਕਤ ਭੂਆ ਨੂੰ ਦੱਸ ਦੇਵਾਂ, ਪਰ ਫਿਰ ਡਰ ਲੱਗਦਾ ਸੀ ਕਿ ਕਿਤੇ ਭੂਆ ਮੈਨੂੰ ਹੀ ਨਾ ਗਲਤ ਸਮਝ ਲਵੇ। ਫਿਰ ਇੱਕ ਹਫ਼ਤੇ ਬਾਅਦ ਮੰਮੀ ਮੈਨੂੰ ਲੈਣ ਲਈ ਆ ਗਈ ਸੀ। ਮੰਮੀ ਨੇ ਦੱਸਿਆ ਕਿ ਮਾਸੀ ਦਾ ਰਿਸ਼ਤਾ ਤੈਅ ਹੋ ਗਿਆ ਤੇ ਮਾਸੀ ਦਾ ਵਿਆਹ ਰੱਖ ਦਿੱਤਾ, ਇਸ ਕਰਕੇ ਅਸੀਂ ਉੱਥੇ ਜਾਣਾ, ਨਹੀਂ ਤਾਂ ਮੈਂ ਵੀ ਇੱਥੇ ਰਹਿ ਪੈਣਾ ਸੀ। ਇਸ ਤਰ੍ਹਾਂ ਕਰਕੇ ਅਸੀਂ ਇੱਕ ਹਫ਼ਤੇ ਬਾਅਦ ਆਪਣੇ ਪਿੰਡ ਚਲੇ ਗਏ ਤੇ ਉੱਥੋਂ ਮਾਮਾ ਮਾਮੀ ਸਾਨੂੰ ਆ ਕੇ ਨਾਨਕੇ ਲੈ ਗਏ। ਉੱਥੇ ਮਾਸੀ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਨਾਨਕੇ ਪਿੰਡ ਬੜੀ ਰੌਣਕ ਲੱਗੀ ਹੋਈ ਸੀ। ਮੈਂ ਤੇ ਮੰਮੀ ਇੱਕ ਦਿਨ ਇਕੱਲੀਆਂ ਰੂਮ ਵਿੱਚ ਬੈਠੀਆਂ ਸੀ। ਮੈਂ ਮੰਮੀ ਨੂੰ ਕਿਹਾ ਕਿ ਮੰਮੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਆ। ਮੰਮੀ ਕਹਿੰਦੀ, ਹਾਂ ਦੱਸ। ਮੈਂ ਕਿਹਾ, ਮੰਮੀ, ਜਦੋਂ ਮੈਂ ਭੂਆ ਕੇ ਪਿੰਡ ਗਈ ਹੋਈ ਸੀ ਤਾਂ ਇੱਕ ਦਿਨ ਭੂਆ ਦਾ ਮੁੰਡਾ ਉੱਥੋਂ ਮੈਨੂੰ ਸ਼ਹਿਰ ਖਾਣ ਪੀਣ ਲਈ ਲੈ ਕੇ ਗਿਆ ਸੀ ਤੇ ਮੈਨੂੰ ਪੁੱਛਣ ਲੱਗਾ ਕਿ ਤੇਰੀ ਕਿਸੇ ਨਾਲ ਗੱਲ ਨਹੀਂ ਆ, ਮੈਂ ਤੇਰਾ ਬੁਆਏਫਰੈਂਡ ਬਣ ਜਾਂਦਾ, ਤੇ ਉਹ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ। ਇਹ ਸੁਣ ਕੇ ਮੰਮੀ ਹੈਰਾਨ ਰਹਿ ਗਈ। ਮੰਮੀ ਕਹਿੰਦੀ, ਤੇਰੀ ਭੂਆ ਦਾ ਮੁੰਡਾ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ ਤੇ ਤੂੰ ਮੈਨੂੰ ਅੱਜ ਦੱਸਦੀ ਆ? ਮੰਮੀ ਮੈਨੂੰ ਕਹਿੰਦੇ, ਤੂੰ ਮੈਨੂੰ ਉਸ ਦਿਨ ਉਹਨਾਂ ਦੇ ਪਿੰਡ ਹੀ ਕਿਉਂ ਨਾ ਦੱਸਿਆ? ਮੈਂ ਉਸ ਦਿਨ ਹੀ ਬਿਠਾ ਕੇ ਮੁੰਡੇ ਨੂੰ ਸਾਰੀ ਗੱਲ ਪੁੱਛਦੀ। ਉਹਨੇ ਕੀ ਸਮਝ ਰੱਖਿਆ ਸਾਨੂੰ? ਉਹਨੂੰ ਬਿਲਕੁਲ ਸ਼ਰਮ ਨਹੀਂ ਆਈ ਆਪਣੇ ਮਾਮੇ ਦੀ ਕੁੜੀ ਨਾਲ ਇਸ ਤਰ੍ਹਾਂ ਦੀ ਹਰਕਤ ਕਰਦੇ ਹੋਏ? ਨਾਲੇ ਉਹ ਇੰਨਾ ਵੱਡਾ ਮੇਰੀ ਜਵਾਕੜੀ ਦਾ ਫਾਇਦਾ ਉਠਾਉਣ ਨੂੰ ਫਿਰਦਾ ਸੀ। ਇਸ ਤਰ੍ਹਾਂ ਮੰਮੀ ਬਹੁਤ ਭੜਕ ਗਈ। ਮੰਮੀ ਨੇ ਉਸੇ ਵੇਲੇ ਭੂਆ ਨੂੰ ਫੋਨ ਲਾ ਲਿਆ ਤੇ ਭੂਆ ਨੂੰ ਸਾਰੀ ਗੱਲ ਦੱਸੀ, ਪਰ ਭੂਆ ਤਾਂ ਅੱਗੋਂ ਉਲਟਾ ਮੰਮੀ ਨੂੰ ਹੀ ਬੋਲਣ ਲੱਗ ਗਈ। ਕਹਿੰਦੀ, ਨਾਲੇ ਤਾਂ ਮੇਰਾ ਮੁੰਡਾ ਉਹਨੂੰ ਆਪਣੀ ਛੋਟੀ ਭੈਣ ਸਮਝ ਕੇ ਸ਼ਹਿਰ ਘੁਮਾ ਫਿਰਾ ਲਿਆਇਆ, ਨਾਲੇ ਤੇਰੀ ਕੁੜੀ ਨੇ ਉੱਪਰ ਦੀ ਮੇਰੇ ਮੁੰਡੇ ਦੀ ਤੋਹਮਤ ਲਾ ਦਿੱਤੀ ਆ। ਮੰਮੀ ਨੇ ਕਿਹਾ ਕਿ ਇੱਕ ਵਾਰ ਆਪਣੇ ਮੁੰਡੇ ਨੂੰ ਇਹ ਗੱਲ ਪੁੱਛੀਂ। ਭੂਆ ਕਹਿੰਦੀ, ਮੈਨੂੰ ਆਪਣੇ ਮੁੰਡੇ ਤੇ ਪੂਰਾ ਯਕੀਨ ਆ, ਤੇਰੀ ਕੁੜੀ ਹੀ ਇੱਦਾਂ ਦੀ ਹੋਣੀ ਆ। ਭੂਆ ਨੇ ਇੱਕ ਵਾਰ ਵੀ ਮੁੰਡੇ ਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ। ਭੂਆ ਮੰਮੀ ਨਾਲ ਲੜਨ ਲੱਗ ਪਈ ਤਾਂ ਮੰਮੀ ਨੇ ਵੀ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਉਹ ਮੁੰਡਾ ਸਾਡੇ ਘਰ ਨਾ ਵੜੇ। ਤਾਂ ਭੂਆ ਕਹਿੰਦੀ, ਉਹ ਮੁੰਡਾ ਕੀ, ਅਸੀਂ ਕੋਈ ਵੀ ਤੁਹਾਡੇ ਘਰ ਅੱਜ ਤੋਂ ਬਾਅਦ ਨਹੀਂ ਆਵਾਂਗੇ। ਮੰਮੀ ਕਹਿੰਦੀ, ਇਹ ਤਾਂ ਤੁਹਾਡੀ ਮਰਜ਼ੀ ਆ, ਤੁਸੀਂ ਇੱਕ ਵਾਰ ਆਪਣੇ ਮੁੰਡੇ ਨੂੰ ਇਹ ਗੱਲ ਪੁੱਛਣੀ ਜ਼ਰੂਰੀ ਨਹੀਂ ਸਮਝਦੇ? ਤਾਂ ਭੂਆ ਕਹਿੰਦੀ, ਨਹੀਂ, ਮੈਂ ਨਹੀਂ ਉਹਨੂੰ ਕੁਝ ਪੁੱਛਣਾ, ਕਿਉਂਕਿ ਮੈਨੂੰ ਆਪਦੇ ਮੁੰਡੇ ਤੇ ਪੂਰਾ ਯਕੀਨ ਆ ਤੇ ਮੈਨੂੰ ਤੇਰੀ ਕੁੜੀ ਤੇ ਬਿਲਕੁਲ ਵੀ ਯਕੀਨ ਨਹੀਂ ਆ। ਕਿੰਨੀ ਛੋਟੀ ਜਿਹੀ ਹੋ ਕੇ ਕਿੰਨੀਆਂ ਵੱਡੀਆਂ ਵੱਡੀਆਂ ਤੋਹਮਤਾਂ ਮੇਰੇ ਮੁੰਡੇ ਤੇ ਲਾ ਗਈ ਆ। ਜੇ ਕੋਈ ਇੱਦਾਂ ਦੀ ਗੱਲ ਹੁੰਦੀ ਤਾਂ ਮੈਨੂੰ ਇੱਥੇ ਦੱਸਦੀ, ਇੱਦਾਂ ਦੀ ਕੋਈ ਗੱਲ ਹੈ ਹੀ ਨਹੀਂ ਸੀ, ਇਹ ਝੂਠ ਬੋਲਦੀ ਆ। ਇਸ ਤਰ੍ਹਾਂ ਕਰਕੇ ਭੂਆ ਨੇ ਗੱਲ ਰਫਾ ਦਫਾ ਕਰ ਦਿੱਤੀ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਪਿੰਡ ਕਦੇ ਵੀ ਨਹੀਂ ਗਏ ਤੇ ਨਾ ਹੀ ਭੂਆ ਸਾਡੇ ਘਰ ਕਦੇ ਵੀ ਆਈ। ਮੰਮੀ ਨੂੰ ਇਸ ਗੱਲ ਦਾ ਗੁੱਸਾ ਸੀ ਕਿ ਭੂਆ ਨੇ ਇੱਕ ਵਾਰ ਵੀ ਮੁੰਡੇ ਨੂੰ ਘੂਰਿਆ ਨਹੀਂ।
ਮੰਮੀ ਕਹਿੰਦੀ, ਮੁੰਡੇ ਨੇ ਆਪਣਾ ਸਹਾਰਾ ਤਾਂ ਕੀ ਬਣਨਾ ਕਿ ਮੇਰੀ ਛੋਟੀ ਭੈਣ ਆ, ਅਸੀਂ ਇਹਦਾ ਧਿਆਨ ਰੱਖੀਏ, ਇਹਦੇ ਸਿਰ 'ਤੇ ਪਿਓ ਜਾਂ ਭਾਈ ਨਹੀਂ ਆ, ਸਗੋਂ ਆਪ ਹੀ ਗਲਤ ਹਰਕਤਾਂ ਕਰਦਾ ਤੇ ਸਾਡਾ ਕੀ ਲੱਗਦਾ ਆ। ਮਾਸੀ ਦਾ ਵਿਆਹ ਸੀ, ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ। ਮਾਸੀ ਦਾ ਵਿਆਹ ਕੈਨੇਡਾ ਵਾਲੇ ਮੁੰਡੇ ਨਾਲ ਹੋਇਆ ਸੀ। ਮਾਸੜ ਬਹੁਤ ਸੋਹਣਾ ਸੀ। ਮਾਸੜ ਕੈਨੇਡਾ ਵਿੱਚ ਪੀ ਆਰ ਸੀ। ਮਾਸੀ ਮੈਨੂੰ ਕਹਿੰਦੀ ਸੀ ਕਿ ਤੈਨੂੰ ਵੀ ਮੈਂ ਕੈਨੇਡਾ ਬੁਲਾ ਲੈਣਾ, ਤੁਸੀਂ ਦੋਵੇਂ ਮਾਵਾਂ ਧੀਆਂ ਕੈਨੇਡਾ ਵਿੱਚ ਇਕੱਠੀਆਂ ਰਹੋ। ਹੁਣ ਮੈਂ ਪਲੱਸ ਵਨ ਵਿੱਚ ਹੋ ਗਈ ਸੀ। ਮੈਂ plus one plus two commerce ਨਾਲ ਕੀਤੀ ਸੀ। ਮੈਨੂੰ ਬਾਹਰ ਜਾਣ ਵਿੱਚ ਜ਼ਿਆਦਾ ਇੰਟਰਸਟ ਨਹੀਂ ਸੀ। ਮੈਂ ਚਾਹੁੰਦੀ ਸੀ ਕਿ ਮੈਂ ਇੱਥੇ ਨਰਸਿੰਗ ਕਰਕੇ ਹੋਸਪਿਟਲ 'ਚ ਜੋਬ ਕਰ ਲਵਾਂ, ਪਰ ਮੇਰੇ ਨਾਨਕੇ ਵਾਲੇ ਕਹਿੰਦੇ ਸੀ ਕਿ ਜੇ ਤੂੰ ਬਾਹਰ ਚਲੀ ਜਾਏਂਗੀ ਤਾਂ ਤੇਰੀ ਮੰਮੀ ਵੀ ਤੇਰੇ ਨਾਲ ਉੱਥੇ ਰਹਿ ਪਵੇਗੀ, ਇੱਥੇ ਇਹਦਾ ਇਕੱਲੀ ਦਾ ਔਖਾ ਹੋ ਜਾਊਗਾ। ਇਸ ਕਰਕੇ ਹੁਣ ਮੇਰੇ ਦਿਲ ਵਿੱਚ ਵੀ ਬਾਹਰ ਜਾਣ ਦੀ ਚਾਹਤ ਪੈਦਾ ਹੋ ਗਈ ਸੀ। ਪਲੱਸ ਟੂ ਕਰਨ ਤੋਂ ਬਾਅਦ ਮੈਂ ਪਾਰਲਰ ਦਾ ਕੋਰਸ ਕਰਨ ਲੱਗ ਗਈ ਸੀ। ਉਦੋਂ ਤੱਕ ਮੇਰੀ ਮਾਸੀ ਵੀ ਕੈਨੇਡਾ ਚਲੀ ਗਈ ਸੀ। ਮਾਸੀ ਦਾ ਫੋਨ ਆਇਆ ਤਾਂ ਮਾਸੀ ਮੈਨੂੰ ਕਹਿਣ ਲੱਗੀ ਕਿ ਤੂੰ ਆਈਲੈਟਸ ਕਰ ਲਾ ਤੇ ਮੇਰੇ ਕੋਲ ਕੈਨੇਡਾ ਆ ਜਾ। ਮੈਨੂੰ ਪਾਰਲਰ ਦਾ ਕੰਮ ਕਰਨ ਦਾ ਬਹੁਤ ਸ਼ੌਂਕ ਸੀ, ਮੇਰਾ ਇੰਟਰਸਟ ਪਾਰਲਰ ਵਿੱਚ ਬਹੁਤ ਸੀ, ਪਰ ਮਾਸੀ ਦੇ ਕਹਿਣ ਕਰਕੇ ਮੰਮੀ ਨੇ ਮੈਨੂੰ ਆਈਲੈਟਸ ਕਰਨ ਲਾ ਦਿੱਤਾ ਸੀ। ਪਰ ਮੇਰਾ ਮਨ ਆਈਲੈਟਸ ਕਰਨ ਵਿੱਚ ਨਹੀਂ ਲੱਗਦਾ ਸੀ। ਮੈਂ ਫੋਨ 'ਤੇ ਵੀ ਪਾਰਲਰ ਦੀਆਂ ਵੀਡੀਓ ਦੇਖਦੀ ਰਹਿੰਦੀ ਸੀ। ਕਦੇ ਮੈਂ ਹੇਅਰ ਸਟਾਈਲ ਸਿੱਖੀ ਜਾਣੇ, ਕਦੇ ਮੈਂ ਮੇਕਅਪ ਕਰਦੇ ਦੇਖੀ ਜਾਣਾ ਅਤੇ ਆਈਲੈਟਸ ਦੀ ਪੜ੍ਹਾਈ ਕਰਨ 'ਚ ਮੇਰਾ ਬਿਲਕੁਲ ਵੀ ਧਿਆਨ ਨਹੀਂ ਲੱਗਦਾ ਸੀ। ਤਾਂ ਮੇਰੀ ਮੰਮੀ ਨੇ ਮਾਸੀ ਨੂੰ ਦੱਸ ਦਿੱਤਾ ਕਿ ਇਹ ਤਾਂ ਸਾਰਾ ਦਿਨ ਪਾਰਲਰ ਵਾਲੀਆਂ ਵੀਡੀਓ ਦੇਖਦੀ ਰਹਿੰਦੀ ਆ, ਇਹਨੇ ਆਈਲੈਟਸ ਕਿੱਥੇ ਕਰਨਾ। ਤਾਂ ਮਾਸੀ ਨੇ ਮੈਨੂੰ ਸਮਝਾਇਆ, ਇੱਕ ਵਾਰ ਆਈਲੈਟਸ ਦਾ ਐਗਜ਼ਾਮ ਦੇ ਦੇ, ਉਹਦੇ ਵਿੱਚੋਂ ਤੂੰ ਬੈਂਡ ਲੈ ਲਾ, ਫਿਰ ਤੈਨੂੰ ਪਾਰਲਰ ਕਰਵਾ ਦੇਵਾਂਗੇ ਤੇ ਇੱਧਰ ਆ ਕੇ ਤੂੰ ਪਾਰਲਰ ਦਾ ਕੰਮ ਕਰ ਲਵੀਂ, ਕਿਉਂਕਿ ਕੈਨੇਡਾ ਵਿੱਚ ਪਾਰਲਰ ਦੇ ਕੰਮ ਵਿੱਚ ਬਹੁਤ ਪੈਸੇ ਆ। ਆਈਲੈਟਸ ਕਰਨ ਤੋਂ ਬਾਅਦ ਜਦੋਂ ਮੈਂ ਪੇਪਰ ਦਿੱਤਾ ਤਾਂ ਮੇਰੇ ਬੈਂਡ ਸਾਢੇ ਪੰਜ ਆਏ, ਕਿਉਂਕਿ ਮੇਰਾ ਧਿਆਨ ਆਈਲੈਟਸ ਵੱਲ ਘੱਟ ਹੀ ਸੀ। ਤਾਂ ਮੰਮੀ ਮੈਨੂੰ ਬਹੁਤ ਬੋਲੇ ਕਿ ਤੂੰ ਧਿਆਨ ਨਾਲ ਪੜ੍ਹਾਈ ਨਹੀਂ ਕੀਤੀ, ਇਸ ਕਰਕੇ ਬੈਂਡ ਇੰਨੇ ਘੱਟ ਆਏ ਆ। ਮੰਮੀ ਨੇ ਦੁਬਾਰਾ ਮੇਰੇ ਪੇਪਰ ਦੀ ਫੀਸ ਭਰ ਦਿੱਤੀ। ਦੁਬਾਰਾ ਫਿਰ ਮੈਂ ਬਹੁਤ ਮਿਹਨਤ ਕੀਤੀ। ਮੈਨੂੰ ਇਹ ਸੀ ਕਿ ਮੈਂ ਇੱਕ ਵਾਰ ਕੈਨੇਡਾ ਪਹੁੰਚ ਜਾਵਾਂ ਤੇ ਉੱਥੇ ਮੈਂ ਪਾਰਲਰ ਦਾ ਕੰਮ ਹੀ ਕਰ ਲਵਾਂਗੀ, ਪਰ ਦੂਜੀ ਵਾਰ ਫਿਰ ਮੇਰੇ ਬੈਂਡ ਘੱਟ ਗਏ। ਇਸ ਤਰ੍ਹਾਂ ਮੈਂ ਚਾਰ ਵਾਰ ਆਈਲੈਟਸ ਦਾ ਪੇਪਰ ਦਿੱਤਾ, ਪਰ ਹਰ ਵਾਰ ਮੇਰੇ ਬੈਂਡ ਘੱਟ ਜਾਂਦੇ ਸੀ। ਸਾਰੇ ਮੇਰੇ ਤੋਂ ਅੱਕ ਗਏ ਸੀ। ਸਾਰੇ ਮੈਨੂੰ ਕਹਿੰਦੇ ਰਹਿੰਦੇ ਸੀ ਕਿ ਤੂੰ ਧਿਆਨ ਨਾਲ ਪੜ੍ਹਦੀ ਨਹੀਂ ਆ। ਮਾਮੇ ਹੁਣੀ ਮੈਨੂੰ ਕਹਿੰਦੇ, ਇੱਕ ਵਾਰ ਪੇਪਰ ਹੋਰ ਦੇ ਕੇ ਦੇਖ ਲਾ, ਪਰ ਹੁਣ ਮੈਂ ਅੱਕ ਗਈ ਸੀ। ਮੈਂ ਤਾਂ ਪੇਪਰ ਦੇਣ ਤੋਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਪਹਿਲਾਂ ਵੀ ਮੈਂ ਮਿਹਨਤ ਬਹੁਤ ਕੀਤੀ ਸੀ, ਪਰ ਕਿਸੇ ਨੂੰ ਮੇਰੇ 'ਤੇ ਯਕੀਨ ਨਹੀਂ ਸੀ। ਫਿਰ ਮੈਂ ਮੰਮੀ ਨੂੰ ਸਮਝਾਇਆ ਕਿ ਮੇਰਾ ਇੰਟਰਸਟ ਪਾਰਲਰ ਵਿੱਚ ਆ, ਇਸ ਕਰਕੇ ਮੈਂ ਪਾਰਲਰ ਦਾ ਕੋਰਸ ਕਰ ਲੈਂਦੀ ਹਾਂ, ਹੋ ਸਕਦਾ ਇਸ ਬੇਸ 'ਤੇ ਮੇਰੀ ਫਾਈਲ ਲੱਗ ਜਾਵੇ। ਸਾਰਿਆਂ ਨੇ ਇਸ ਬਾਰੇ ਸਲਾਹ ਕੀਤੀ ਤੇ ਫਿਰ ਮੈਂ ਪਾਰਲਰ ਦਾ ਕੋਰਸ ਕਰਨ ਲੱਗ ਪਈ। ਮੈਨੂੰ ਪਾਰਲਰ 'ਤੇ ਲੱਗੀ ਨੂੰ ਇੱਕ ਸਾਲ ਹੋ ਗਿਆ ਸੀ ਤੇ ਮੈਂ ਪਾਰਲਰ ਦਾ ਕੰਮ ਬਹੁਤ ਵਧੀਆ ਸਿੱਖ ਲਿਆ ਸੀ। ਮੈਨੂੰ ਪਾਰਲਰ ਦਾ ਸਰਟੀਫਿਕੇਟ ਵੀ ਮਿਲ ਗਿਆ ਸੀ। ਹੁਣ ਅਸੀਂ ਮਾਸੀ ਨਾਲ ਗੱਲ ਕੀਤੀ ਸੀ ਤਾਂ ਮਾਸੀ ਕਹਿੰਦੀ ਕਿ ਇੱਕ ਵਾਰ ਆਈਲੈਟਸ ਦਾ ਐਗਜ਼ਾਮ ਦੇ ਲਾ, ਤੈਨੂੰ ਛੇ ਬੈਂਡ ਆ ਜਾਣ, ਫਿਰ ਤੇਰੀ ਫਾਈਲ ਲੱਗ ਜਾਊਗੀ। ਫਿਰ ਮੈਂ ਇੱਕ ਮਹੀਨਾ ਕਲਾਸਾਂ ਲਗਾ ਕੇ ਪੇਪਰ ਦੇ ਦਿੱਤਾ। ਰੱਬ ਦੀ ਕਿਰਪਾ ਨਾਲ ਮੈਨੂੰ ਛੇ ਬੈਂਡ ਆ ਗਏ ਸੀ ਤੇ ਚੰਗੇ ਜਿਹੇ ਏਜੰਟ ਨਾਲ ਗੱਲ ਕਰਕੇ ਮਾਮੇ ਹੁਣਾਂ ਨੇ ਮੇਰੀ ਫਾਈਲ ਲਗਾ ਦਿੱਤੀ ਸੀ ਤੇ ਨਾਲ ਹੀ ਮੇਰੇ ਪਾਰਲਰ ਦੇ ਸਰਟੀਫਿਕੇਟ ਵੀ ਲੱਗ ਗਏ ਸੀ। ਏਜੰਟ ਨੇ ਦੱਸਿਆ ਕਿ ਪਾਰਲਰ ਦਾ ਐਕਸਪੀਰੀਅੰਸ ਹੋਣ ਕਰਕੇ ਇਹਨੂੰ ਛੇ ਬੈਂਡ 'ਤੇ ਹੀ ਵੀਜ਼ਾ ਮਿਲ ਜਾਣਾ। ਉੱਧਰੋਂ ਮਾਸੀ ਨੇ ਵੀ ਸਪੋਂਸਰ ਸੈਂਡ ਕਰ ਦਿੱਤੀ ਸੀ ਤੇ ਮੇਰਾ ਵੀਜ਼ਾ ਲੱਗ ਗਿਆ ਸੀ। ਵੀਜ਼ਾ ਆਏ ਨੂੰ ਪੰਦਰਾਂ ਦਿਨ ਹੋ ਗਏ ਸੀ ਤੇ ਮੈਂ ਟਿਕਟ ਵੀ ਕਰਾ ਲਈ ਸੀ। ਜਦੋਂ ਹੀ ਮੈਂ ਟਿਕਟ ਕਰਾ ਲਈ ਤਾਂ ਮੰਮੀ ਦਾ ਦਿਲ ਬਹੁਤ ਘਟ ਰਿਹਾ ਸੀ। ਉਹ ਮੈਨੂੰ ਕਹਿਣ ਲੱਗ ਗਈ ਸੀ ਕਿ ਹੁਣ ਤੇਰੇ ਬਿਨਾਂ ਮੇਰਾ ਘਰ ਵਿੱਚ ਦਿਲ ਨਹੀਂ ਲੱਗਣਾ। ਤਾਂ ਮੈਂ ਮੰਮੀ ਨੂੰ ਕਿਹਾ ਸੀ ਕਿ ਤੁਸੀਂ ਨਾਨਕੇ ਰਹਿਣ ਲੱਗ ਜਾਓ, ਹੁਣ ਮੈਂ ਇੱਥੇ ਤੁਹਾਨੂੰ ਇਕੱਲਿਆਂ ਨੂੰ ਛੱਡ ਕੇ ਨਹੀਂ ਜਾ ਸਕਦੀ, ਮੈਨੂੰ ਤੁਹਾਡਾ ਹੀ ਫਿਕਰ ਹੋਊਗਾ, ਇਸ ਕਰਕੇ ਤੁਸੀਂ ਨਾਨਕੇ ਪਿੰਡ ਚਲੇ ਜਾਇਓ, ਬਾਕੀ ਸਾਲ ਡੇਢ ਸਾਲ ਨੂੰ ਮੈਂ ਤੁਹਾਨੂੰ ਕੈਨੇਡਾ ਹੀ ਲੈ ਜਾਊਂਗੀ। ਤਾਂ ਮਾਮਾ ਜੀ ਕਹਿੰਦੇ ਤੂੰ ਆਪਣੀ ਮੰਮੀ ਦੀ ਫਿਕਰ ਨਾ ਕਰ, ਇਹਨੂੰ ਅਸੀਂ ਉੱਥੇ ਲੈ ਜਾਵਾਂਗੇ। ਮੈਨੂੰ ਮਾਮੇ ਹੁਣਾਂ ਦੇ ਸਿਰ 'ਤੇ ਮੰਮੀ ਦੀ ਕੋਈ ਫਿਕਰ ਨਹੀਂ ਸੀ, ਕਿਉਂਕਿ ਮੇਰਾ ਮਾਮਾ ਮਾਮੀ ਮੇਰੀ ਮੰਮੀ ਦਾ ਬਹੁਤ ਮੋਹ ਕਰਦੇ ਸੀ। ਮੇਰੇ ਬਾਹਰ ਜਾਣ ਤੋਂ ਪਹਿਲਾਂ ਮੰਮੀ ਨੇ ਮੇਰੀਆਂ ਦੋਨੇ ਭੂਆ ਨੂੰ ਫੋਨ ਕੀਤਾ। ਮੰਮੀ ਕਹਿੰਦੀ ਚੱਲ ਫਿਰ ਵੀ ਘਰ ਦੀਆਂ ਕੁੜੀਆਂ ਨੇ, ਤੈਨੂੰ ਮਿਲ ਜਾਣਗੀਆਂ। ਤਾਂ ਦੋਨੇ ਭੂਆ ਹੁਣੀ ਮੈਨੂੰ ਮਿਲਣ ਆਈਆਂ ਤੇ ਮੇਰੇ ਨਾਲ ਬਹੁਤ ਮਿੱਠੀਆਂ ਪਿਆਰੀਆਂ ਹੋ ਰਹੀਆਂ ਸੀ। ਮੈਨੂੰ ਕਹਿ ਰਹੀਆਂ ਸੀ ਕਿ ਪੁੱਤ ਉੱਥੇ ਜਾ ਕੇ ਸਾਨੂੰ ਨਾ ਭੁੱਲ ਜਾਈਂ, ਸਾਡਾ ਵੀ ਵੀਜ਼ਾ ਲਗਵਾ ਦੇਈਂ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਕਿ ਹੁਣ ਤੱਕ ਤਾਂ ਕਿਸੇ ਨੇ ਮੇਰੀ ਬਾਤ ਨਹੀਂ ਪੁੱਛੀ ਤੇ ਹੁਣ ਜੇ ਅੱਜ ਮੈਂ ਕੈਨੇਡਾ ਜਾ ਰਹੀ ਹਾਂ ਤਾਂ ਉਹਨਾਂ ਨੂੰ ਆਪਣੇ ਵੀਜ਼ੇ ਦੀ ਕਾਹਲੀ ਪੈ ਗਈ ਆ। ਤੇ ਮੇਰੀ ਵੱਡੀ ਭੂਆ ਮੈਨੂੰ ਕਹਿਣ ਲੱਗੀ, ਹੋਰ ਪੁੱਤ, ਮੈਂ ਤਾਂ ਆਪਣੇ ਮੁੰਡੇ ਨੂੰ ਬਹੁਤ ਘੂਰਿਆ ਜੋ ਤੇਰੇ ਨਾਲ ਉਹਨੇ ਹਰਕਤ ਕੀਤੀ ਸੀ। ਮੈਂ ਤਾਂ ਉਹਨੂੰ ਬਹੁਤ ਦਿਨ ਬੁਲਾਇਆ ਨਹੀਂ, ਉਹ ਜਾਣ ਬੁੱਝ ਕੇ ਝੂਠ ਬੋਲੀ ਜਾ ਰਹੀ ਸੀ। ਬਸ ਉਹਨੂੰ ਇਹ ਸੀ ਕਿ ਇਹ ਕੈਨੇਡਾ ਚੱਲੀ ਆ ਤੇ ਹੁਣ ਇਹ ਸਾਡੇ ਕੰਮ ਦੀ ਆ। ਉਹ ਬਾਰ-ਬਾਰ ਮੈਨੂੰ ਕਹਿ ਰਹੀ ਸੀ ਕਿ ਪੁੱਤ ਤੇਰੇ ਭੈਣ ਭਰਾ ਤਾਂ ਘਰ ਹੀ ਬੈਠੇ ਨੇ, ਉਹਨਾਂ ਬਾਰੇ ਵੀ ਕੁਝ ਸੋਚ ਲਈਂ ਤੇ ਹੋ ਸਕਿਆ ਤਾਂ ਉਹਨਾਂ ਨੂੰ ਵੀ ਸਪੋਂਸਰ ਕਰ ਦੇਵੀਂ। ਮੈਂ ਸੋਚ ਰਹੀ ਸੀ ਕਿ ਅੱਜ ਕੱਲ੍ਹ ਲੋਕੀ ਕਿੰਨੇ ਮਤਲਬੀ ਨੇ, ਅੱਜ ਮੇਰੇ ਚੰਗੇ ਦਿਨ ਆਏ ਆ ਤਾਂ ਕਿੰਨੀਆਂ ਮਿੱਠੀਆਂ ਮਿੱਠੀਆਂ ਮਾਰੀ ਜਾਂਦੇ ਆ, ਤੇ ਜਦੋਂ ਅਸੀਂ ਮਾਵਾਂ ਧੀਆਂ ਇਕੱਲੀਆਂ ਸੀ, ਸਾਨੂੰ ਸਹਾਰੇ ਦੀ ਲੋੜ ਸੀ, ਤਾਂ ਉਦੋਂ ਸਾਡਾ ਸਹਾਰਾ ਬਣਨ ਲਈ ਉਹ ਕਦੇ ਨਹੀਂ ਆਈਆਂ। ਫਿਰ ਮੈਂ ਕੈਨੇਡਾ ਚਲੀ ਗਈ। ਮਾਸੀ ਮਾਸੜ ਮੈਨੂੰ ਏਅਰਪੋਰਟ ਤੋਂ ਲੈਣ ਆਏ, ਕਿਉਂਕਿ ਮੈਂ ਮਾਸੀ ਮਾਸੜ ਕੋਲ ਹੀ ਰਹਿਣਾ ਸੀ। ਮਾਸੀ ਨਾਲ ਸ਼ੁਰੂ ਤੋਂ ਹੀ ਮੇਰਾ ਮੋਹ ਵੱਧ ਸੀ, ਉਹ ਮੇਰਾ ਜ਼ਿਆਦਾ ਕਰਦੀ ਸੀ। ਮੈਂ ਮਾਸੀ ਮਾਸੜ ਕੋਲ ਰਹਿੰਦੀ ਸੀ, ਉਹ ਮੇਰਾ ਬੜਾ ਮੋਹ ਕਰਦੇ ਸੀ, ਮੈਨੂੰ ਖਾਣ ਪੀਣ ਲਈ ਬਹੁਤ ਕੁਝ ਲਿਆ ਕੇ ਦਿੰਦੇ ਸੀ। ਮੇਰਾ ਉੱਥੇ ਜਾ ਕੇ ਬਹੁਤ ਦਿਲ ਲੱਗਾ, ਬਸ ਥੋੜ੍ਹੀ ਮੰਮੀ ਦੀ ਚਿੰਤਾ ਰਹਿੰਦੀ ਸੀ। ਵੈਸੇ ਤਾਂ ਮੰਮੀ ਨੂੰ ਨਾਨਕੇ ਘਰ ਲੈ ਗਏ ਸੀ, ਪਰ ਫਿਰ ਵੀ ਮੈਨੂੰ ਪਤਾ ਸੀ ਮੰਮੀ ਦਾ ਮੇਰੇ ਬਿਨਾਂ ਮਨ ਨਹੀਂ ਲੱਗਦਾ ਹੋਣਾ, ਕਿਉਂਕਿ ਮੰਮੀ ਪਿੰਡ ਵਾਲੇ ਘਰ ਵਿੱਚ ਰਹਿ ਕੇ ਜ਼ਿਆਦਾ ਖੁਸ਼ ਸੀ। ਉਹਨੂੰ ਬਸ ਇਹ ਰਹਿੰਦਾ ਸੀ ਕਿ ਕਿਤੇ ਸਾਡਾ ਘਰ ਨਾ ਖਰਾਬ ਹੋ ਜਾਵੇ, ਸਾਡੇ ਘਰ ਗੰਦ ਪੈ ਜਾਣਾ ਆ। ਉਹ ਇਸ ਤਰ੍ਹਾਂ ਜ਼ਿਆਦਾ ਸੋਚਦੀ ਰਹਿੰਦੀ ਸੀ, ਪਰ ਹੁਣ ਨਾਨਕੇ ਰਹਿਣਾ ਵੀ ਤਾਂ ਉਹਦੀ ਮਜਬੂਰੀ ਸੀ। ਮੈਨੂੰ ਪਤਾ ਸੀ ਉਹ ਮੈਨੂੰ ਯਾਦ ਕਰਕੇ ਰੋਂਦੀ ਵੀ ਹੋਣੀ ਆ। ਮੇਰੀ ਸ਼ੁਰੂ ਤੋਂ ਹੀ ਮੰਮੀ ਨਾਲ ਬਹੁਤ ਅਟੈਚਮੈਂਟ ਸੀ, ਕਿਉਂਕਿ ਅਸੀਂ ਇੱਕ ਦੂਜੇ ਦਾ ਸਹਾਰਾ ਸੀ। ਬਸ ਮੇਰੇ ਦਿਲ ਦਾ ਇੱਕੋ ਸੁਪਨਾ ਸੀ ਕਿ ਜਲਦੀ ਜਲਦੀ ਮੈਂ ਮੰਮੀ ਨੂੰ ਆਪਣੇ ਕੋਲ ਬੁਲਾ ਲਵਾਂ।
ਹੁਣ ਮੈਂ ਪੜ੍ਹਾਈ ਕਰਦੀ ਸੀ, ਮੈਨੂੰ ਡੇਢ ਸਾਲ ਦੀ ਪੜ੍ਹਾਈ ਕਰਨੀ ਪੈਣੀ ਸੀ। ਮੈਂ ਕਾਲਜ ਜਾਂਦੀ ਸੀ ਤੇ ਨਾਲ ਨਾਲ ਮਾਸੀ ਨੇ ਮੈਨੂੰ ਕੰਮ ਵੀ ਦਵਾ ਦਿੱਤਾ ਸੀ। ਮੈਂ ਕਿਸੇ ਇੰਡੀਅਨ ਦੇ ਪਾਰਲਰ 'ਤੇ ਕੰਮ 'ਤੇ ਲੱਗੀ ਹੋਈ ਸੀ। ਉਹ ਮੈਨੂੰ ਚੰਗੇ ਡਾਲਰ ਦਿੰਦੇ ਸੀ, ਮੈਨੂੰ ਵਧੀਆ ਪੈਸੇ ਬਣੀ ਜਾਂਦੇ ਸੀ ਤੇ ਮੈਂ ਆਰਾਮ ਨਾਲ ਆਪਣੀ ਫੀਸ ਆਪ ਭਰੀ ਜਾਂਦੀ ਸੀ। ਮਾਸੀ ਮੈਨੂੰ ਕਹਿਣ ਲੱਗ ਜਾਂਦੀ ਸੀ ਕਿ ਬਹੁਤ ਚੰਗਾ ਹੋਇਆ ਜੋ ਤੂੰ ਪਾਰਲਰ ਦਾ ਕੋਰਸ ਕਰ ਲਿਆ, ਜਿਸ ਕਰਕੇ ਤੇਰੀ ਵਧੀਆ ਕਮਾਈ ਹੋਈ ਜਾਂਦੀ ਆ, ਨਹੀਂ ਤਾਂ ਇੱਥੇ ਕੁੜੀਆਂ ਦਾ ਖਰਚਾ ਹੀ ਪੂਰਾ ਨਹੀਂ ਹੁੰਦਾ, ਪਤਾ ਨਹੀਂ ਕਿੱਥੇ ਕਿੱਥੇ ਵਿਚਾਰੀਆਂ ਨੂੰ ਕੰਮ ਕਰਨਾ ਪੈਂਦਾ। ਮੇਰਾ ਘਰ ਦਾ ਖਰਚਾ ਤੇ ਖਾਣਾ ਪੀਣਾ ਫ੍ਰੀ ਸੀ ਕਿਉਂਕਿ ਮੈਂ ਮਾਸੀ ਮਾਸੜ ਕੋਲ ਰਹਿੰਦੀ ਸੀ। ਪਰ ਮੈਨੂੰ ਕਦੇ-ਕਦੇ ਲੱਗਦਾ ਸੀ ਕਿ ਮੈਨੂੰ ਰੈਂਟ ਦੇਣਾ ਚਾਹੀਦਾ, ਪਰ ਉਹ ਮੇਰੇ ਤੋਂ ਰੈਂਟ ਨਹੀਂ ਲੈਂਦੇ ਸੀ। ਇੱਕ ਦਿਨ ਮਾਸੀ ਕੰਮ 'ਤੇ ਗਈ ਹੋਈ ਸੀ, ਮਾਸੜ ਜੀ ਘਰ ਸੀ। ਮੇਰੀ ਤਬੀਅਤ ਕੁਝ ਠੀਕ ਨਹੀਂ ਸੀ, ਇਸ ਕਰਕੇ ਉਸ ਦਿਨ ਮੈਂ ਕੰਮ 'ਤੇ ਨਹੀਂ ਗਈ ਸੀ। ਮੈਂ ਪਾਰਲਰ ਵਾਲੀ ਦੀਦੀ ਨੂੰ ਫੋਨ ਲਗਾ ਦਿੱਤਾ ਸੀ ਕਿ ਅੱਜ ਮੇਰੇ ਤੋਂ ਕੰਮ 'ਤੇ ਨਹੀਂ ਆਇਆ ਜਾਣਾ। ਮੈਂ ਆਪਣੇ ਰੂਮ ਵਿੱਚ ਆਰਾਮ ਕਰ ਰਹੀ ਸੀ ਤਾਂ ਮਾਸੜ ਜੀ ਮੇਰੇ ਰੂਮ ਵਿੱਚ ਆ ਗਏ ਤੇ ਮੈਂ ਕਿਹਾ, ਮਾਸੜ ਜੀ ਕੁਝ ਚਾਹੀਦਾ ਸੀ ਤਾਂ ਦੱਸ ਦੇਣਾ ਸੀ। ਤਾਂ ਮਾਸੜ ਜੀ ਕਹਿੰਦੇ, ਨਹੀਂ ਨਹੀਂ, ਮੈਂ ਤਾਂ ਤੇਰੀ ਸਿਹਤ ਦਾ ਪਤਾ ਲੈਣ ਆਇਆ ਕਿ ਹੁਣ ਕਿਵੇਂ ਆ। ਮੈਂ ਕਿਹਾ, ਹੁਣ ਅੱਗੇ ਨਾਲੋਂ ਫਰਕ ਆ, ਬਸ ਆਰਾਮ ਕਰੂੰਗੀ ਤਾਂ ਸਰੀਰ ਸੈੱਟ ਹੋ ਜਾਣਾ। ਤਾਂ ਮਾਸੜ ਜੀ ਮੈਨੂੰ ਕਹਿਣ ਲੱਗੇ ਕਿ ਤੂੰ ਸਾਰਾ ਦਿਨ ਪਾਰਲਰ 'ਤੇ ਕੰਮ ਕਰਦੀ ਰਹਿੰਦੀ ਆ, ਤਾਂ ਹੀ ਤੂੰ ਬਿਮਾਰ ਹੋ ਗਈ। ਮੈਂ ਕਿਹਾ, ਮਾਸੜ ਜੀ ਹੁਣ ਕੰਮ ਕਰਨ ਆਏ ਆ ਤਾਂ ਕੰਮ ਤਾਂ ਕਰਨਾ ਹੀ ਪੈਣਾ, ਨਾਲੇ ਮਿਹਨਤ ਕਰਾਂਗੇ ਫੇਰ ਹੀ ਕੁਝ ਬਣੂਗਾ, ਮੈਨੂੰ ਕੰਮ ਕਰਨ ਵਿੱਚ ਕੋਈ ਹਰਜ ਨਹੀਂ। ਤਾਂ ਜੋ ਗੱਲ ਮੈਨੂੰ ਮਾਸੜ ਜੀ ਨੇ ਕਹਿ ਦਿੱਤੀ ਉਹ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੀ ਸੀ। ਉਹ ਮੈਨੂੰ ਕਹਿੰਦੇ, ਜੇ ਤੂੰ ਚਾਹੇ ਤਾਂ ਤੂੰ ਬਿਲਕੁਲ ਵਿਹਲੀ ਰਹਿ ਸਕਦੀ ਆ, ਮੇਰਾ ਕੰਮ ਬਹੁਤ ਵਧੀਆ ਤੇ ਮੇਰੀ ਸੈਲਰੀ ਬਹੁਤ ਵਧੀਆ ਆ। ਮੈਨੂੰ ਕੁਝ ਸਮਝ ਨਾ ਲੱਗਾ ਕਿ ਮਾਸੜ ਜੀ ਕੀ ਕਹਿ ਰਹੇ ਆ। ਮੈਂ ਮਾਸੜ ਜੀ ਨੂੰ ਪੁੱਛਿਆ ਕਿ ਮੈਂ ਕੰਮ ਕਿਵੇਂ ਨਹੀਂ ਕਰ ਸਕਦੀ, ਤੁਸੀਂ ਕੀ ਕਹੀ ਜਾਂਦੇ ਹੋ? ਤਾਂ ਮਾਸੜ ਜੀ ਮੇਰੇ ਕੋਲ ਬੈਠ ਗਏ ਤੇ ਮੇਰਾ ਹੱਥ ਫੜ ਕੇ ਕਹਿਣ ਲੱਗੇ, ਦੇਖ ਤੇਰੀ ਜਵਾਨੀ ਦੇਖ ਕੇ ਮੇਰਾ ਮਨ ਬਹੁਤ ਤੜਫਦਾ, ਤੂੰ ਮੈਨੂੰ ਖੁਸ਼ ਕਰਦੀ ਰਿਹਾ ਕਰ, ਮੈਂ ਤੈਨੂੰ ਕੰਮ ਨਹੀਂ ਕਰਨ ਦਿੰਦਾ, ਤੇਰੀ ਸਾਰੀ ਫੀਸ ਮੈਂ ਆਪ ਭਰੂੰਗਾ। ਇਹ ਗੱਲ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਤੇ ਮੈਂ ਉੱਠ ਕੇ ਪਰੇ ਹੋ ਗਈ ਕਿ ਮਾਸੜ ਜੀ ਤੁਸੀਂ ਇਹ ਕੀ ਕਹੀ ਜਾਂਦੇ ਹੋ, ਤੁਹਾਨੂੰ ਇਹ ਗੱਲ ਕਹਿੰਦੇ ਬਿਲਕੁਲ ਸ਼ਰਮ ਨਹੀਂ ਆਈ, ਤੁਸੀਂ ਮੇਰੇ ਪਿਓ ਵਰਗੇ ਹੋ। ਮਾਸੜ ਨੇ ਮੇਰਾ ਦੁਬਾਰਾ ਹੱਥ ਫੜ ਲਿਆ। ਮੈਂ ਮਾਸੜ ਦੇ ਥੱਪੜ ਮਾਰਿਆ ਤੇ ਮੈਂ ਮਾਸੜ ਦੀ ਬਹੁਤ ਬੇਇੱਜ਼ਤੀ ਕੀਤੀ ਕਿ ਮੈਨੂੰ ਲੱਗਿਆ ਸੀ ਤੁਸੀਂ ਮੈਨੂੰ ਆਪਣੀ ਧੀ ਸਮਝਦੇ ਹੋ, ਇਸ ਕਰਕੇ ਤੁਸੀਂ ਮੇਰਾ ਰੈਂਟ ਨਹੀਂ ਲੈਂਦੇ, ਪਰ ਤੁਸੀਂ ਤਾਂ ਕੁਝ ਹੋਰ ਹੀ ਸੋਚੀ ਬੈਠੇ ਹੋ, ਮੈਂ ਇੱਦਾਂ ਦੀ ਕੁੜੀ ਨਹੀਂ ਆ। ਤਾਂ ਮਾਸੜ ਮੈਨੂੰ ਕਹਿੰਦਾ, ਅੱਛਾ ਇੱਥੇ ਤਾਂ ਸਭ ਇਹੋ ਜਿਹੀਆਂ ਹੀ ਨੇ, ਦੇਖ ਲਊ ਮੈਂ ਤੈਨੂੰ ਜਦੋਂ ਤੂੰ ਇੱਦਾਂ ਦੀ ਇੱਦਾਂ ਰਹੇਂਗੀ, ਤੂੰ ਵੀ ਬਥੇਰਾ ਕੁਝ ਕਰੇਂਗੀ, ਤੈਨੂੰ ਹਜੇ ਕੈਨੇਡਾ ਦੀ ਹਵਾ ਨਹੀਂ ਲੱਗੀ। ਤਾਂ ਮੈਨੂੰ ਬਹੁਤ ਗੁੱਸਾ ਆਇਆ ਕਿ ਮੈਂ ਤਾਂ ਪਹਿਲਾਂ ਹੀ ਮਜਬੂਰੀਆਂ ਦੀ ਮਾਰੀ ਹਾਂ, ਮੇਰਾ ਤਾਂ ਪਹਿਲਾਂ ਵੀ ਪਿਓ ਨਹੀਂ ਆ ਤੇ ਤੁਸੀਂ ਵੀ ਮੇਰੇ ਪਿਓ ਨਹੀਂ ਬਣ ਸਕੇ, ਤੁਸੀਂ ਫਿਰ ਵੀ ਬੇਗਾਨੇ ਦੇ ਬੇਗਾਨੇ ਰਹੇ। ਜੇ ਤੁਹਾਡੀ ਆਪਣੀ ਧੀ ਹੁੰਦੀ ਫਿਰ ਵੀ ਤੁਸੀਂ ਇੱਦਾਂ ਕਰਦੇ, ਫਿਰ ਵੀ ਤੁਸੀਂ ਉਹਨੂੰ ਕਹਿੰਦੇ ਕਿ ਕੈਨੇਡਾ ਵਿੱਚ ਇਹ ਕੁਝ ਚੱਲਦਾ। ਤਾਂ ਉਹ ਚੁੱਪ ਹੋ ਗਿਆ। ਮੈਂ ਕਿਹਾ, ਤੁਸੀਂ ਮੇਰੀ ਫੀਸ ਤਾਂ ਕੀ ਭਰੋਗੇ, ਮੈਂ ਤੁਹਾਡੇ ਘਰ ਵੀ ਨਹੀਂ ਰਹਿਣਾ, ਮੈਨੂੰ ਰੈਂਟ 'ਤੇ ਰਹਿਣਾ ਮਨਜ਼ੂਰ ਆ, ਪਰ ਮੈਂ ਇਹੋ ਜਿਹੇ ਗੰਦੇ ਇਨਸਾਨ ਦੇ ਘਰ ਕਦੇ ਨਹੀਂ ਰਹਾਂਗੀ। ਮੈਂ ਮਾਸੀ ਨੂੰ ਇਹ ਗੱਲ ਕਦੇ ਅੱਜ ਤੱਕ ਨਹੀਂ ਦੱਸੀ ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮਾਸੀ ਦਾ ਘਰ ਖਰਾਬ ਹੋਵੇ।
ਮਾਸੀ ਨੇ ਮੈਨੂੰ ਬਹੁਤ ਕਿਹਾ ਸੀ ਕਿ ਤੂੰ ਇੱਥੋਂ ਕਿਉਂ ਚੱਲੀ ਆ। ਮੈਂ ਮਾਸੀ ਨੂੰ ਬਹਾਨਾ ਲਾ ਦਿੱਤਾ ਸੀ ਕਿ ਮੈਂ ਆਪਣੇ ਕੰਮ ਦੇ ਨੇੜੇ ਰਹਿਣ ਲੱਗਣਾ ਆ। ਫਿਰ ਮੈਂ ਉਹਨਾਂ ਦੇ ਘਰੋਂ ਚਲੀ ਗਈ ਸੀ। ਹੁਣ ਮੈਂ ਆਪਣੀ ਫਰੈਂਡ ਨਾਲ ਰਹਿ ਰਹੀ ਹਾਂ। ਪਰ ਇੱਕ ਗੱਲ ਦਾ ਬਹੁਤ ਚੰਗੀ ਤਰ੍ਹਾਂ ਸਬਕ ਮਿਲ ਗਿਆ ਸੀ ਕਿ ਆਪਣੇ ਪਿਓ ਤੋਂ ਬਿਨਾਂ ਕੋਈ ਕਿਸੇ ਦੀ ਧੀ ਨੂੰ ਧੀ ਨਹੀਂ ਸਮਝਦਾ ਆ। ਭਰਾ ਜਾਂ ਪਿਓ ਚੋਂ ਇੱਕ ਜਣਾ ਹੋਣਾ ਜ਼ਰੂਰੀ ਆ। ਜੇ ਇੱਕ ਜਣਾ ਵੀ ਸਾਡੇ ਸਿਰ 'ਤੇ ਹੁੰਦਾ ਤਾਂ ਲੋਕਾਂ ਨੂੰ ਥੋੜ੍ਹਾ ਡਰ ਰਹਿਣਾ ਸੀ। ਤਾਂ ਇਹ ਸੀ ਅੱਜ ਦੀ ਸਟੋਰੀ। ਗਾਇਸ, ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਜੇ ਤੁਸੀਂ ਵੀ ਆਪਣੀ ਕੋਈ ਸਟੋਰੀ ਨੂੰ ਇੱਦਾਂ ਹੀ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ WhatsApp number ਦਿੱਤਾ ਹੋਇਆ ਹੈ, ਉਸ ਉੱਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ।